ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਚੈਨਲ ਨੂੰ ਬਣਾਉਣ ਦਾ ਇੱਕੋ ਮਕਸਦ ਹੈ ਕਿ ਜੋ ਨਿਰਾਸ਼ਾ ਅੱਜ ਦਾ ਸਮਾਜ ਲਈ ਬੈਠਾ, ਉਹਨਾਂ ਨੂੰ ਉਸ ਨਿਰਾਸ਼ਾ ਤੋਂ ਮੁਕਤ ਕਰਨਾ। ਅੱਜ ਤੁਸੀਂ ਕਿਸੇ ਨਾਲ ਵੀ ਗੱਲ ਕਰੋਗੇ, ਤੁਹਾਨੂੰ ਇਹੀ ਸੁਣਨ ਨੂੰ ਮਿਲੇਗਾ ਕਿ ਯਾਰ ਪਹਿਲਾਂ ਵਾਲਾ ਸਮਾਂ ਬਹੁਤ ਚੰਗਾ ਸੀ, ਅੱਜ ਦੇ ਸਮਾਜ ਦਾ ਤਾਂ ਬੇੜਾ ਹੀ ਗਰਕ ਹੋਇਆ ਪਿਆ। ਮੈਨੂੰ ਸਮਝ ਨਹੀਂ ਆਉਂਦੀ ਕਿ ਕਿਹੜਾ ਪਹਿਲਾਂ ਵਾਲਾ ਸਮਾਂ ਚੰਗਾ ਸੀ, ਜਦੋਂ ਮਨੈਂਡਰ ਨੇ ਸਾਨੂੰ ਆ ਕੇ ਲੁੱਟਿਆ, ਜਾਂ ਜਦੋਂ ਇੰਡੋ ਗ੍ਰੀਕਸ ਨੇ ਆ ਕੇ ਸਾਨੂੰ ਮਾਰਿਆ, ਜਾਂ ਜਦੋਂ ਸ਼ਾਕਾਸ ਆਏ, ਜਾਂ ਫਿਰ ਸ਼ਾਇਦ ਅਲੈਗਜ਼ੈਂਡਰ ਦਾ ਸਮਾਂ ਸੌਖਾ ਸੀ। ਸ਼ਾਇਦ ਮੁਗਲਾਂ ਦੇ ਕਾਲ ਦੀ ਗੱਲ ਕਰਦੇ ਹੋਣੇ ਉਹ ਲੋਕ ਜੋ ਕਹਿੰਦੇ ਆ ਕਿ ਮੁਗਲਾਂ ਦਾ ਸਮਾਂ ਚੰਗਾ ਸੀ, ਜਾਂ ਫਿਰ ਸ਼ਾਇਦ ਅੰਗਰੇਜ਼ ਚੰਗੇ ਸੀ, ਜਾਂ ਫਿਰ ਉਸ ਤੋਂ ਬਾਅਦ ਵਾਲੀਆਂ ਸਰਕਾਰਾਂ ਚੰਗੀਆਂ ਸੀ। ਮੈਨੂੰ ਅੱਜ ਤੱਕ ਇਤਿਹਾਸ ਦਾ ਕੋਈ ਵੀ ਇਹੋ ਜਿਹਾ ਪੰਨਾ ਨਹੀਂ ਲੱਭਿਆ ਜਿਸ ਉੱਤੇ ਖੂਨ ਦੇ ਛਿੱਟੇ ਨਾ ਪਏ ਹੋਣ। ਬਹੁਤ ਵਾਰ ਮੈਂ ਇਹੀ ਸੋਚਦਾ ਰਹਿੰਦਾ ਸੀ ਕਿ ਯਾਰ ਅੱਜ ਤਾਂ ਅਸੀਂ ਜਿੱਧਰ ਨੂੰ ਮੂੰਹ ਹੁੰਦਾ ਉੱਧਰ ਨੂੰ ਤੁਰ ਪੈਂਦੇ ਹਾਂ। ਰਾਤ ਦਿਨ ਕੋਈ ਚੱਕਰ ਨਹੀਂ, ਪੈਸਾ ਚਾਹੀਦਾ ਬੈਂਕ ਹੈਗੇ ਆ ਦੇਣ ਨੂੰ, ਫਸਲ ਸਾਡੀ ਅਸੀਂ ਆਪ ਵੱਢਦੇ ਹਾਂ, ਆਪ ਉਸ ਦੀ ਖਰੀਦ ਕਰਵਾਉਂਦੇ ਹਾਂ, ਚਲੋ ਰੇਟ ਵੀ ਕਿਸੇ ਦਿਨ ਆਪ ਲਾਉਣ ਲੱਗ ਜਾਂਗੇ। ਪ੍ਰੋਬਲਮਸ ਬਹੁਤ ਆ ਇਸ ਸਮਾਜ ਵਿੱਚ, ਇਹ ਝੂਠ ਨਹੀਂ, ਪਰ ਇਹ ਗਲਤ ਆ ਕਿ ਪਹਿਲਾਂ ਵਾਲਾ ਸਮਾਂ ਚੰਗਾ ਸੀ। ਹਰ ਇੱਕ ਸਦੀ ਵਿੱਚ ਲੋਕ ਚੰਗੇ ਵੀ ਸੀ, ਲੋਕ ਮਾੜੇ ਵੀ ਸੀ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸੀ ਤੇ ਜ਼ਿੰਦਗੀ ਵੀ ਜਿਉਣੀ ਪੈਂਦੀ ਸੀ। ਕਈ ਇਨਸਾਨ ਉਸ ਸਮੇਂ ਵੀ ਟੈਨਸ਼ਨ ਮੁਕਤ ਜ਼ਿੰਦਗੀ ਜਿਉਂਦੇ ਸੀ, ਕਈ ਉਸ ਸਮੇਂ ਵੀ ਨਿਰਾਸ਼ਾ ਵਿੱਚ ਰਹਿੰਦੇ ਸੀ। ਜਿਵੇਂ ਉਹ ਸਿਕੰਦਰ ਵਾਲਾ ਸਾਧੂ ਜਿਹਨੇ ਸਿਕੰਦਰ ਦਾ ਰਾਸਤਾ ਰੋਕਿਆ ਤੇ ਜਦੋਂ ਸਿਕੰਦਰ ਨੇ ਪੁੱਛਿਆ ਕਿ ਤੂੰ ਜਾਣਦਾ ਨਹੀਂ ਮੈਨੂੰ, ਮੈਂ ਕੌਣ ਆ, ਤਾਂ ਉਹ ਕਹਿੰਦਾ ਯਾਰ ਤੂੰ ਜਿਹੜਾ ਮਰਜ਼ੀ ਹੋਵੇ ਪਾਸੇ ਹੋ, ਸੂਰਜ ਦੀ ਰੋਸ਼ਨੀ ਆਉਣ ਦੇ। ਕੀ ਉਸ ਸਾਧੂ ਲਈ ਉਹ ਸਮਾਂ ਮਾੜਾ ਸੀ ਜਿਹਨੂੰ ਕਿਸੇ ਦੀ ਪਰਵਾਹ ਹੀ ਨਹੀਂ ਸੀ? ਪਰ ਸਿਕੰਦਰ ਨੇ ਕੀ ਕੀਤਾ ਇਹ ਆਪਾਂ ਨੂੰ ਸਭ ਨੂੰ ਪਤਾ। ਸਿਕੰਦਰ ਨੇ ਜਿਨ੍ਹਾਂ ਨਾਲ ਜੋ ਕੀਤਾ ਉਹਨਾਂ ਇਨਸਾਨਾਂ ਲਈ ਉਹ ਸਮਾਂ ਬਹੁਤ ਜ਼ਿਆਦਾ ਮਾੜਾ ਸੀ। ਪੁਰਾਣੇ ਸਮੇਂ ਦੇ ਰਾਈਟਰ ਵੀ ਵਧੀਆ ਜ਼ਿੰਦਗੀ ਜਿਉਂਦੇ ਸੀ, ਜਿਹੜੇ ਅੱਗ ਬਾਰੇ ਲਿਖਦੇ ਜ਼ਰੂਰ ਸੀ ਪਰ ਆਪ ਮੱਚਦੀ ਅੱਗ ਵਿੱਚ ਕਦੇ ਨਹੀਂ ਗਏ। ਪਰ ਐਸਾ ਹੋਇਆ ਕੀ ਕਿ ਸਾਨੂੰ ਅੱਜ ਦਾ ਸਮਾਂ ਮਾੜਾ ਲੱਗਦਾ ਤੇ ਪਹਿਲਾਂ ਵਾਲਾ ਸਮਾਂ ਚੰਗਾ। ਇਸ ਦੇ ਪਿੱਛੇ ਇੱਕ ਛੋਟਾ ਜਿਹਾ ਕਾਰਨ ਹੈ ਕਿ ਪੰਜਾਬੀ ਬਲ ਨਾਲ ਤਾਂ ਨਹੀਂ ਮਰੇ, ਪਰ ਛਲ ਨਾਲ ਇਹਨਾਂ ਨੂੰ ਅਸੀਂ ਜ਼ਰੂਰ ਮਾਰ ਸਕਦੇ ਹਾਂ। ਬਸ ਇਸੇ ਗੱਲ ਨੂੰ ਦੁਨੀਆ ਤੱਕ ਪਹੁੰਚਾਉਣਾ ਕਿ ਜਿਹੜੇ ਪੰਜਾਬੀ ਇੰਨੇ ਔਖੇ ਸਮੇਂ ਵਿੱਚ ਬਚ ਗਏ, ਉਹਨਾਂ ਨੂੰ ਅੱਜ ਦੇ ਸਮੇਂ ਨੇ ਕੀ ਕਰਨਾ, ਬਸ ਅਸੀਂ ਗੁੰਮਰਾਹ ਨਾ ਹੋਈਏ। ਇਸੇ ਲਈ ਮੈਂ ਇੱਕ ਦਹਾਕੇ ਦਾ ਇਤਿਹਾਸ ਦੱਸਿਆ ਕਰੂੰਗਾ ਅਤੇ ਪੁੱਛਿਆ ਕਰੂੰਗਾ ਕਿ ਆਹ ਉਹ ਸਮਾਂ ਸੀ ਜਿਸ ਦੀ ਤੁਸੀਂ ਗੱਲ ਕਰਦੇ ਰਹਿੰਦੇ ਹੋ ਕਿ ਪੁਰਾਣਾ ਸਮਾਂ ਬਹੁਤ ਚੰਗਾ ਸੀ। ਉਸੇ ਲੜੀ ਨੂੰ ਜੋੜਦੇ ਹੋਏ ਅੱਜ ਦੀ ਗੱਲ ਸ਼ੁਰੂ ਕਰਦੇ ਹਾਂ।
ਹੁਣ ਤੱਕ ਸਾਨੂੰ ਆਰੀਅਨਸ ਦੀ ਪਹਿਲੀ ਲਹਿਰ ਤੇ ਦੂਜੀ ਲਹਿਰ ਬਾਰੇ ਪਤਾ ਲੱਗ ਗਿਆ, ਜੋ ਅਸੀਂ ਪਹਿਲੀ ਤੇ ਦੂਜੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ 1500 BC ਤੋਂ 1000 BC ਤੱਕ 500 ਸਾਲ ਇੱਥੇ ਪਹਿਲੀ ਲਹਿਰ ਵਾਲੇ ਆਰੀਅਨਸ ਰਹੇ ਅਤੇ ਫਿਰ ਉਹ ਗੰਗਾ ਪਾਰ ਕਰਕੇ ਬਿਹਾਰ ਯੂਪੀ ਵੱਲ ਨੂੰ ਚਲੇ ਗਏ ਤੇ ਉੱਥੇ ਜਾ ਕੇ ਵਸ ਗਏ। ਪੰਜਾਬ ਵਿੱਚ ਫਿਰ ਅਗਲੀਆਂ ਲਹਿਰਾਂ ਵਾਲੇ ਆਰੀਅਨਸ ਆਏ, ਜਿਨ੍ਹਾਂ ਨੇ 1000 ਤੋਂ ਲੈ ਕੇ 500 BC ਤੱਕ ਦਾ ਇਤਿਹਾਸ ਕਵਰ ਕੀਤਾ। ਉਹ ਵੀ ਇਹਨਾਂ ਪੁਰਾਣੇ ਆਰੀਅਨਸ ਵਾਂਗੂ ਕਬੀਲਿਆਂ ਵਿੱਚ ਹੀ ਰਹਿੰਦੇ ਸੀ। ਉਹਨਾਂ ਨਾਲ ਵੀ ਬ੍ਰਾਹਮਣ ਜਾਣੀ ਕਿ ਪੜ੍ਹੇ ਲਿਖੇ ਲੋਕ ਹੁੰਦੇ ਸੀ। ਇਹਨਾਂ ਨੇ ਸਾਮਵੇਦ, ਯਜੁਰਵੇਦ ਤੇ ਅਥਰਵਵੇਦ ਲਿਖਿਆ, ਜਿਵੇਂ ਪਹਿਲਾਂ ਵਾਲਿਆਂ ਨੇ ਰਿਗਵੇਦ ਲਿਖਿਆ ਸੀ। ਇਸ ਸਭ ਦਾ ਕਾਰਨ ਸੀ ਇੱਕ ਵੇ ਆਫ ਲਾਈਫ। ਜਿਵੇਂ ਅੱਜ PhD ਵਾਲੇ ਵਿਦਿਆਰਥੀਆਂ ਨੂੰ ਥੀਸਿਸ ਲਿਖਣਾ ਹੀ ਪੈਂਦਾ, ਉਸੇ ਤਰ੍ਹਾਂ ਹੀ ਆਰੀਅਨਸ ਨੂੰ ਇੱਕ ਜਾਂ ਦੋ ਕਿਤਾਬਾਂ ਲਿਖਣੀਆਂ ਹੀ ਪੈਂਦੀਆਂ ਸੀ ਆਪਦੇ ਆਪ ਨੂੰ ਸਥਾਪਿਤ ਕਰਨ ਲਈ ਕਿ ਅਸੀਂ ਆਰੀਅਨਸ ਹਾਂ। ਹੁਣ ਆਰੀਅਨਸ ਜੋ ਸਾਰੇ ਜੱਟ ਕਬੀਲੇ ਸੀ, ਜਿਨ੍ਹਾਂ ਦਾ ਮੁੱਖ ਕਿੱਤਾ ਖੇਤੀ ਜਾਂ ਪਸ਼ੂ ਚਾਰਨਾ ਸੀ, ਪਰ ਜਦੋਂ ਉਹ ਇਸ ਧਰਤੀ ਤੇ ਆ ਕੇ ਵਸ ਗਏ, ਯਾਨੀ ਕਿ ਉਹ ਇਸ ਧਰਤੀ ਤੇ ਪੱਕੇ ਤੌਰ ਤੇ ਰਹਿਣ ਲੱਗੇ, ਤਾਂ ਉਹਨਾਂ ਨੂੰ ਕੰਮਾਂ ਦੀ ਵੰਡ ਕਰਨੀ ਹੀ ਪੈਣੀ ਸੀ, ਕਿਉਂਕਿ ਸਾਰੇ ਇੱਕੋ ਕੰਮ ਤਾਂ ਕਰ ਨਹੀਂ ਸਕਦੇ ਸੀ। ਜੀਵਨ ਨੂੰ ਵਧੀਆ ਬਣਾਉਣ ਲਈ ਜਿਵੇਂ ਪਰਿਵਾਰ ਦੇ 10 ਜੀ ਵੱਖੋ ਵੱਖ ਕੰਮ ਕਰਦੇ ਆ, ਪਿਤਾ ਖੇਤੀ ਕਰਦਾ, ਮਾਂ ਰਸੋਈ ਸਾਂਭਦੀ ਆ, ਬੇਟਾ ਪੜ੍ਹਾਈ ਕਰਦਾ ਆ, ਭੈਣ ਨੌਕਰੀ ਕਰਦੀ ਆ, ਤਾਂ ਉਸੇ ਹੀ ਤਰ੍ਹਾਂ ਉਸ ਸਮੇਂ ਵੀ ਸਾਰੇ ਕਬੀਲਿਆਂ ਨੂੰ ਆਪਦੇ ਕੰਮਾਂ ਨੂੰ ਵੱਖੋ ਵੱਖ ਕਰਨਾ ਪੈਣਾ ਸੀ। ਤਾਂ ਉਸ ਸਮੇਂ ਜੋ ਬ੍ਰਾਹਮਣ ਸੀ ਉਸਨੇ ਧਰਮ ਨੂੰ ਚੁਣਿਆ ਕਿ ਰਾਜੇ ਦੀ ਜ਼ਿੰਮੇਵਾਰੀ ਹੁੰਦੀ ਸੀ ਉਸ ਬ੍ਰਾਹਮਣ ਦੀ ਰੋਜੀ ਰੋਟੀ ਦੀ। ਇਸ ਦੇ ਬਦਲੇ ਬ੍ਰਾਹਮਣ ਉਸ ਰੱਬ ਦੀ ਪੂਜਾ ਕਰਦਾ, ਯਾਨੀ ਕਿ ਜਾਂ ਰੱਬ ਦੀ ਪੂਜਾ ਕਰੂਗਾ ਜੋ ਰਾਜੇ ਨੂੰ ਜਿੱਤਣ ਦਾ ਬਲ ਬਖਸ਼ਦਾ ਸੀ। ਬ੍ਰਾਹਮਣ ਰਾਜੇ ਨੂੰ ਡਰਾ ਕੇ ਵੀ ਰੱਖਦਾ ਸੀ। ਇਸ ਆੜ ਵਿੱਚ ਹੀ ਉਹ ਲੁੱਟ ਦੇ ਮਾਲ ਵਿੱਚੋਂ ਸਭ ਤੋਂ ਵੱਧ ਹਿੱਸਾ ਲੈ ਲੈਂਦਾ ਸੀ। ਇਸ ਤਰ੍ਹਾਂ ਬ੍ਰਾਹਮਣ ਕੇਵਲ ਧਰਮ ਨੂੰ ਸਾਂਭਦਾ ਸੀ, ਜਾਂ ਉਸ ਸਮੇਂ ਧਰਮ ਨੂੰ ਸਾਂਭਣ ਲੱਗਿਆ ਜੋ ਰੱਬ ਨੂੰ ਖੁਸ਼ ਕਰਨ ਦਾ ਹੀ ਕੰਮ ਕਰਦਾ ਸੀ। ਉਸ ਵੇਲੇ ਜਿਵੇਂ ਦਾ ਵੀ ਕੰਮ ਨਵਾਂ ਸ਼ੁਰੂ ਹੁੰਦਾ, ਬ੍ਰਾਹਮਣ ਉਸ ਹਿਸਾਬ ਨਾਲ ਨਵਾਂ ਧਰਮ ਸ਼ੁਰੂ ਕਰ ਲੈਂਦਾ। ਇੱਕ ਸਮਾਂ ਜੋ ਪੁਰਾਣੇ ਰਿਗਵੇਦ ਵਾਲੇ ਦੇਵਤੇ ਸੀ ਉਹ ਉਸੇ ਤਰ੍ਹਾਂ ਹੀ ਸੀ, ਪਰੰਤੂ ਖੇਤੀ ਕਰਕੇ ਆਰੀਅਨਸ ਨੇ ਪਸ਼ੂਆਂ ਨੂੰ ਵਰਤਣਾ ਸ਼ੁਰੂ ਕੀਤਾ। ਬ੍ਰਾਹਮਣ ਨੇ ਪਸ਼ੂਆਂ ਦੇ ਦੇਵਤੇ ਦੀ ਵੀ ਸ਼ੁਰੂਆਤ ਕਰ ਲਈ, ਜਿਸ ਦਾ ਨਾਮ ਉਸਨੇ ਰੁਦਰਾ ਰੱਖਿਆ। ਇਸ ਤਰ੍ਹਾਂ ਨਾਲ ਉਸ ਦਾ ਚੜਾਵਾ ਵੀ ਵੱਧ ਜਾਂਦਾ, ਉਸ ਦਾ ਜੀਵਨ ਵੀ ਸੌਖਾ ਚੱਲ ਜਾਂਦਾ ਤੇ ਇੱਕ ਤਰ੍ਹਾਂ ਨਾਲ ਉਹਦਾ ਕੰਮ ਵੀ ਵੱਧ ਜਾਂਦਾ। ਇਹ ਨਾਮ ਹੀ ਸਿਰਫ ਬ੍ਰਾਹਮਣ ਨੇ ਰੱਖੇ ਸੀ, ਇਹ ਨਹੀਂ ਕਿ ਇਹਦੇ ਪਿੱਛੇ ਅਗਿਆਤ ਸ਼ਕਤੀ ਕੰਮ ਨਹੀਂ ਕਰਦੀ ਸੀ। ਅਗਿਆਤ ਸ਼ਕਤੀ ਇਸ ਦੇ ਪਿੱਛੇ ਜ਼ਰੂਰ ਕੰਮ ਕਰਦੀ ਸੀ, ਪਰ ਬ੍ਰਾਹਮਣ ਦਾ ਕੰਮ ਹੁੰਦਾ ਸੀ ਇਹਨੇ ਸਾਰਿਆਂ ਦੀਆਂ ਭੇਟਾਂ ਨੂੰ ਸਾਂਭਣਾ, ਜੋ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਜਾਣ ਚੁੱਕੇ ਹੋ ਕਿ ਕਿਵੇਂ ਧਰਮ ਦਾ ਨਿਰਮਾਣ ਹੋਇਆ ਸੀ।
ਇਸ ਕਰਕੇ ਜਦੋਂ ਬ੍ਰਾਹਮਣ ਧਰਮ ਨੂੰ ਸਾਂਭਦਾ ਸੀ ਤਾਂ ਧਰਮ ਉਸ ਸਮੇਂ ਸਭ ਤੋਂ ਸਰਬ ਉੱਚਮ ਸੀ, ਤਾਂ ਬ੍ਰਾਹਮਣ ਨੇ ਆਪਦੇ ਆਪ ਨੂੰ ਪਹਿਲੇ ਵਰਨ ਦਾ ਇਨਸਾਨ ਮੰਨ ਲਿਆ ਕਿ ਮੈਂ ਉਸ ਪਰਮਾਤਮਾ ਦੇ ਪਹਿਲੇ ਵਰਨ ਦਾ ਇਨਸਾਨ ਹਾਂ। ਦੂਜੇ ਪਾਸੇ ਜੋ ਤਾਕਤਵਰ ਆਰੀਅਨਸ ਸੀ, ਉਹਨਾਂ ਨੇ ਆਪਦੇ ਆਪ ਨੂੰ ਕਬੀਲਿਆਂ ਦਾ ਮੁਖੀਆ ਮੰਨ ਲਿਆ, ਯਾਨੀ ਕਿ ਉਹਨਾਂ ਨੇ ਆਪਦੇ ਆਪ ਨੂੰ ਕਬੀਲਿਆਂ ਦਾ ਰਾਜਾ ਬਣਾ ਲਿਆ। ਉਹਨਾਂ ਨੇ ਵੀ ਆਪਦੇ ਆਪ ਨੂੰ ਵੱਖਰਾ ਕਰ ਲਿਆ ਤੇ ਆਪਦੇ ਆਪ ਨੂੰ ਸਰਵ ਸ੍ਰੇਸ਼ਟ ਤੋਂ ਦੂਜੀ ਸ਼੍ਰੇਣੀ ਦਾ ਮੰਨ ਲਿਆ ਕਿ ਬ੍ਰਾਹਮਣ ਸਾਡੇ ਤੋਂ ਉੱਤੇ ਆ ਤੇ ਅਸੀਂ ਦੂਜੀ ਸ਼੍ਰੇਣੀ ਦੇ ਵਿੱਚ ਰਵਾਂਗੇ। ਹੁਣ ਉਸ ਕੋਲ ਦੋ ਹੀ ਕੰਮ ਸੀ, ਰਾਜ ਦੀ ਹਿਫਾਜ਼ਤ ਕਰਨੀ ਤੇ ਰਾਜ ਨੂੰ ਵਧਾਉਣਾ। ਇਸ ਗੱਲ ਕਰਕੇ ਜੰਗਾਂ ਸ਼ੁਰੂ ਹੋਈਆਂ, ਰਾਜ ਨੂੰ ਵਧਾਉਣ ਲਈ ਤੇ ਲੁੱਟਣ ਲਈ। ਰਾਜਾ ਆਪਦੀ ਆਰਮੀ ਵੀ ਰੱਖਣ ਲੱਗ ਪਿਆ, ਆਪਦੇ ਬਾਡੀਗਾਰਡ ਵੀ ਰੱਖਣ ਲੱਗ ਪਿਆ। ਇਸ ਤਰ੍ਹਾਂ ਨਾਲ ਰਾਜੇ ਨੇ ਆਪਦਾ ਕੰਮ ਤੇ ਆਪਦੀ ਪੋਜੀਸ਼ਨ ਨੂੰ ਚੁਣ ਲਿਆ। ਹੁਣ ਜੋ ਵੀ ਬਚੇ ਉਸ ਤੋਂ ਬਾਅਦ ਉਹ ਸਭ ਕੰਮਕਾਰ ਵਾਲੇ ਆਰੀਅਨਸ ਸੀ ਜੋ ਖੇਤੀ ਕਰਦੇ, ਜਿਹੜੀ ਜਗੀਰ ਰਾਜੇ ਦੀ ਹੁੰਦੀ ਤੇ ਕਰ ਵਜੋਂ ਰਾਜੇ ਨੂੰ 1/6ਵਾਂ ਹਿੱਸਾ ਦੇ ਦਿੰਦੇ ਤਾਂ ਜੋ ਉਹ ਰਾਜ ਭਾਗ ਨੂੰ ਚਲਾ ਸਕੇ। ਕਿਸੇ ਨੇ ਉਸ ਸਮੇਂ ਲੋਹੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਸਮੇਂ ਤੱਕ ਲੋਹੇ ਦੀ ਖੋਜ ਹੋ ਚੁੱਕੀ ਸੀ। ਇਸ ਖੋਜਾਂ ਬਾਰੇ ਆਪਾਂ ਕੋਈ ਹੋਰ ਵੀਡੀਓ ਦੇ ਵਿੱਚ ਦੱਸ ਦਿਆਂਗੇ। ਤਾਂ ਜੋ ਲੋਹੇ ਦਾ ਕੰਮ ਕਰਦਾ ਲੁਹਾਰ ਕਰ ਵਜੋਂ ਰਾਜੇ ਨੂੰ ਤਲਵਾਰਾਂ ਬਣਾ ਕੇ ਦਿੰਦਾ, ਤਾਂ ਇਹ ਉਸ ਸਮੇਂ ਦਾ ਪੈਸੇ ਦਾ ਲੈਣ ਦੇਣ ਹੁੰਦਾ। ਰਾਜਾ ਉਹਨਾਂ ਨੂੰ ਹਿਫਾਜ਼ਤ ਦਿੰਦਾ, ਰਾਜਾ ਉਹਨਾਂ ਨੂੰ ਕੰਮ ਵਧਾ ਕੇ ਦਿੰਦਾ ਤੇ ਉਹ ਆਪਦੇ ਕੰਮ ਦੇ ਵਿੱਚੋਂ ਕੁਛ ਕੁ ਹਿੱਸਾ ਰਾਜੇ ਨੂੰ ਭੇਟ ਕਰ ਦਿੰਦੇ, ਜੋ ਰਾਜਾ ਜਨਤਾ ਵਿੱਚ ਵੰਡ ਦਿੰਦਾ ਜਾਂ ਬ੍ਰਾਹਮਣ ਨੂੰ ਦੇ ਦਿੰਦਾ। ਕਿਸੇ ਨੇ ਲੱਕੜ ਦਾ ਕੰਮ ਸ਼ੁਰੂ ਕੀਤਾ ਤਾਂ ਉਹਨਾਂ ਨੇ ਕਰ ਵਜੋਂ ਰਾਜੇ ਨੂੰ ਗੱਡੇ ਬਣਾ ਕੇ ਦੇਣੇ ਸ਼ੁਰੂ ਕਰਤੇ ਤੇ ਪਸ਼ੂ ਚਾਰਨ ਵਾਲਿਆਂ ਨੇ ਰਾਜੇ ਨੂੰ ਗਾਵਾਂ ਜਾਂ ਦੁੱਧ ਦੇਣਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਨਾਲ ਇੱਕ ਸਮਾਜ ਡਿਵੈਲਪ ਹੋ ਗਿਆ ਜਿਸ ਵਿੱਚ ਸਭ ਕੁਝ ਰਾਜੇ ਦੇ ਇਰਦ ਗਿਰਦ ਹੁੰਦਾ ਸੀ। ਹੁਣ ਰਹਿ ਗਿਆ ਸ਼ੂਦਰ। ਇਸ ਨੇ ਸਾਰਿਆਂ ਦੀ ਸੇਵਾ ਕਰਨੀ ਚੁਣ ਲਈ, ਜਾਂ ਤੁਸੀਂ ਇਹ ਕਹਿ ਲਓ ਕਿ ਮਜਬੂਰੀ ਦੇ ਵਿੱਚ ਇਹਨੂੰ ਇਹ ਕਰਨਾ ਪਿਆ। ਤੇ ਇਹੀ ਪ੍ਰਥਾ ਅੱਜ ਤੱਕ ਵੀ ਚੱਲੀ ਆਉਂਦੀ ਆ। ਹੁਣ ਬਾਕੀ ਸਭ ਕੋਲ ਤਾਂ ਕੰਮ ਉਹ ਸੀ ਜੋ ਰਾਜ ਦੇ ਵਿੱਚ ਰਹਿ ਕੇ ਹੀ ਕਰਨਾ ਹੁੰਦਾ ਸੀ, ਕਿਉਂਕਿ ਬ੍ਰਾਹਮਣ ਨੇ ਵੀ ਰਾਜ ਦੇ ਵਿੱਚ ਰਹਿ ਕੇ ਹੀ ਧਰਮ ਦੀ ਪੂਜਾ ਕਰਨੀ ਹੁੰਦੀ ਸੀ, ਕਿਸਾਨ ਨੇ ਵੀ ਰਾਜ ਦੇ ਵਿੱਚ ਰਹਿ ਕੇ ਹੀ ਖੇਤੀ ਕਰਨੀ ਹੁੰਦੀ ਸੀ, ਲੁਹਾਰ ਨੇ, ਤਰਖਾਨ ਨੇ, ਸਾਰਿਆਂ ਨੇ ਰਾਜ ਦੇ ਵਿੱਚ ਰਹਿ ਕੇ ਹੀ ਆਪਦਾ ਕੰਮ ਕਰਨਾ ਹੁੰਦਾ ਸੀ। ਪਰ ਰਾਜਾ ਇਕੱਲਾ ਇਹੋ ਜਿਹਾ ਸੀ ਜਿਸ ਨੂੰ ਜਗੀਰ ਵਧਾਉਣੀ ਪੈਂਦੀ ਸੀ, ਯਾਨੀ ਕਿ ਜਿਸ ਨੂੰ ਦੂਸਰੇ ਰਾਜ ਦੇ ਵਿੱਚ ਜਾਣਾ ਪੈਂਦਾ ਸੀ। ਇਸ ਪ੍ਰਥਾ ਵਿੱਚ ਵੀ ਬ੍ਰਾਹਮਣ ਨੇ ਆਪਦਾ ਦਿਮਾਗ ਚਲਾਇਆ। ਤਾਂ ਉਸ ਸਮੇਂ ਹੀ ਸ਼ੁਰੂਆਤ ਹੁੰਦੀ ਆ ਅਸ਼ਵਮੇਧਾ ਜੱਗ ਦੀ। ਇਸ ਵਿੱਚ ਬ੍ਰਾਹਮਣ ਰਾਜੇ ਨੂੰ ਕਹਿੰਦਾ ਕਿ ਤੂੰ ਆਪਦਾ ਰਾਜ ਨੂੰ ਨਿਰਧਾਰਤ ਕਿਵੇਂ ਕਰਨਾ, ਇੱਕ ਘੋੜਾ ਛੱਡ, ਉਸ ਦੀ ਅਗਲੀ ਨਬਜ ਵੱਢ ਦੇ ਤੇ ਉਹ ਜਿੱਥੋਂ ਤੱਕ ਘੋੜਾ ਭੱਜਿਆ ਜਾਊਗਾ ਉਹ ਖੂਨ ਦੇ ਨਿਸ਼ਾਨ ਹੀ ਤੈਨੂੰ ਤੇਰੀ ਜਗੀਰ ਨਿਰਧਾਰਤ ਕਰਕੇ ਦੇਣਗੇ। ਹੁਣ ਰਾਜੇ ਨੂੰ ਬ੍ਰਾਹਮਣ ਦੀ ਗੱਲ ਮੰਨਣੀ ਪੈਂਦੀ ਸੀ, ਕਿਉਂਕਿ ਬ੍ਰਾਹਮਣ ਰੱਬ ਦਾ ਬੰਦਾ ਸੀ। ਹੁਣ ਰਾਜਾ ਉਸ ਘੋੜੇ ਨੂੰ ਛੱਡਦਾ ਤੇ ਉਸ ਦੇ ਨਾਲ ਫੌਜ ਨੂੰ ਵੀ ਤੋਰ ਦਿੰਦਾ। ਉਹ ਘੋੜਾ ਜਿੱਥੋਂ ਤੱਕ ਜਾਂਦਾ, ਜਿੱਥੋਂ ਤੱਕ ਉਸ ਘੋੜੇ ਦੇ ਨਬਜ ਦਾ ਖੂਨ ਡੁੱਲਦਾ, ਉਹ ਸਾਰੇ ਦੀ ਸਾਰੀ ਜਗੀਰ ਰਾਜੇ ਦੀ ਹੋ ਜਾਂਦੀ, ਜੇਕਰ ਘੋੜਾ ਕਿਸੇ ਜਗ੍ਹਾ ਤੇ ਜਾ ਕੇ ਡਿੱਗ ਪੈਂਦਾ।
ਪਰੰਤੂ ਜੇਕਰ ਉਸ ਘੋੜੇ ਨੂੰ ਕੋਈ ਹੋਰ ਰਾਜਾ, ਜਿਹਨੇ ਇਹ ਵਾਲਾ ਜੱਗ ਕਰਕੇ ਪਹਿਲਾਂ ਹੀ ਜ਼ਮੀਨ ਰੋਕੀ ਹੁੰਦੀ ਸੀ, ਉਹ ਰੋਕ ਲੈਂਦਾ, ਤਾਂ ਉਸ ਥਾਂ ਦੇ ਉੱਤੇ ਜੰਗ ਹੁੰਦੀ ਤੇ ਉਸ ਜੰਗ ਦੇ ਵਿੱਚ ਜੋ ਵੀ ਜਿੱਤਦਾ, ਜਿਹੜਾ ਵੀ ਰਾਜਾ ਜਿੱਤਦਾ, ਉਹ ਸਾਰੀ ਦੀ ਸਾਰੀ ਜਗੀਰ ਉਸ ਰਾਜੇ ਦੀ ਹੋ ਜਾਂਦੀ। ਇਸ ਤਰ੍ਹਾਂ ਨਾਲ ਸਭ ਤੋਂ ਪਹਿਲੀਆਂ ਦੇ ਵਿੱਚ ਇਸ ਧਰਤੀ ਦੀ ਵੰਡ ਹੋਈ ਅਫੀਸ਼ੀਅਲ ਤੌਰ ਦੇ ਉੱਤੇ। ਇਸ ਤਰ੍ਹਾਂ ਕਰਦੇ ਕਰਦੇ ਉਸ ਵੇਲੇ ਹਿਮਾਲਿਆ ਤੋਂ ਥੱਲੇ, ਹਿੰਦੂ ਕੁਸ਼ ਤੋਂ ਉੜੀਸਾ ਤੱਕ, ਥੱਲੇ ਨਰਮਦਾ ਤੱਕ 16 ਜਨਪਦਾਸ ਨੇ ਜਨਮ ਲਿਆ। ਮਤਲਬ ਇਹ 16 ਉਹ ਰਾਜੇ ਸੀ ਜੋ ਜਿੱਤਦੇ ਜਿੱਤਦੇ ਆਖਰ ਨੂੰ 16 ਰਹਿ ਗਏ। ਹੁਣ ਉਹਨਾਂ ਨੇ ਇਹਨਾਂ ਆਪਦੇ ਆਪਦੇ ਇਲਾਕਿਆਂ ਨੂੰ ਨਾਮ ਦੇਣਾ ਸ਼ੁਰੂ ਕਰ ਦਿੱਤਾ। ਹੁਣ ਨਹੀਂ, ਮਤਲਬ ਉਹ ਸ਼ੁਰੂ ਤੋਂ ਹੀ ਨਾਮ ਦੇ ਰਹੇ ਸੀ। ਉਹ ਨਾਮ ਦਿੱਤਾ ਕਿਵੇਂ ਜਾਂਦਾ ਸੀ? ਜਿਵੇਂ ਜਿਹੜਾ ਕਬੀਲਾ ਜਿੱਥੋਂ ਤੱਕ ਰਹਿ ਰਿਹਾ ਹੁੰਦਾ, ਉਸ ਧਰਤੀ ਨੂੰ ਉਹ ਆਪਦੇ ਕਬੀਲੇ ਦਾ ਨਾਮ ਦਿੱਤਾ। ਉਦਾਹਰਨ ਦੇ ਤੌਰ ਤੇ ਉਸ ਸਮੇਂ ਭਾਰਤਾ ਤੇ ਪੂਰੂ ਦੋ ਕਬੀਲਿਆਂ ਨੇ ਸੰਧੀ ਕੀਤੀ, ਆਪਦੇ ਆਪ ਨੂੰ ਕੂਰੂ ਬਣਾ ਲਿਆ। ਹੁਣ ਇਹ ਜਿੱਥੇ ਰਹਿੰਦੇ ਸੀ ਉਸ ਧਰਤੀ ਨੂੰ ਇਹਨਾਂ ਨੇ ਨਾਮ ਦਿੱਤਾ ਕੁਰਕਸ਼ੇਤਰਾ, ਜੋ ਅੱਜ ਵੀ ਹੈ ਹਰਿਆਣੇ ਵਿੱਚ ਦਿੱਲੀ ਕੋਲ। ਇਸ ਲਈ ਮੈਂ ਤੁਹਾਨੂੰ ਇਹ ਉਦਾਹਰਨ ਦਿੱਤੀ ਹੈ। ਤੇ ਜਿਹੜੇ ਜਿਹੜੇ ਲੋਕ ਉਸ ਸਮੇਂ ਗੋਤਰਾਂ ਦੇ ਹੁੰਦੇ, ਜਿਵੇਂ ਇੱਕ ਕਬੀਲੇ ਦੇ ਵਿੱਚ ਵੱਖ-ਵੱਖ ਗੋਤਰਾਂ ਦੇ ਲੋਕ ਹੁੰਦੇ, ਤਾਂ ਉਹ ਜਿੱਥੇ ਰਹਿ ਰਹੇ ਹੁੰਦੇ ਉਸ ਪਿੰਡ ਨੂੰ ਆਪਦੇ ਗੋਤਰਾਂ ਦਾ ਨਾਮ ਦੇ ਦਿੰਦੇ। ਹੁਣ ਇਹ ਧਰਤੀ ਬਹੁਤ ਫੈਲੀ ਹੁੰਦੀ ਸੀ, ਕਿਉਂਕਿ ਜਦੋਂ 16 ਹੀ ਰਹਿ ਗਏ ਤਾਂ 16 ਕਿੰਨੀ ਵੱਧ ਤੱਕ ਫੈਲੀ। ਤੇ ਜਿਸ ਸ਼ਹਿਰ ਵਿੱਚ ਰਾਜਾ ਰਹਿੰਦਾ ਹੁੰਦਾ ਸੀ ਉਸ ਨੂੰ ਇਹ ਕਹਿੰਦੇ ਸੀ ਰਾਜਨਗਰੀ। ਉਦਾਹਰਨ ਵਜੋਂ ਕੁਰਕਸ਼ੇਤਰਾ ਦਾ ਰਾਜਾ ਉਸ ਵੇਲੇ ਹਸਤੀਨਾਪੁਰ ਵਿੱਚ ਰਹਿੰਦਾ ਸੀ। ਇਸ ਤਰ੍ਹਾਂ ਰਾਜਧਾਨੀਆਂ ਦਾ ਨਿਰਮਾਣ ਹੋਇਆ। ਇਸ ਕਾਲ ਵਿੱਚ ਇਹ ਵੱਡੇ ਵੱਡੇ ਕਬੀਲੇ 16 ਸੀ, ਜਿਨ੍ਹਾਂ ਦੀ ਸੰਖੇਪ ਜਾਣਕਾਰੀ ਅਗਲੀ ਵੀਡੀਓ ਵਿੱਚ ਦੇਵਾਂਗੇ। ਇਸੇ ਹੀ ਕਾਲ ਦੇ ਵਿੱਚ ਮਹਾਭਾਰਤ, ਯਾਨੀ ਕਿ 9 BC ਦੇ ਵਿੱਚ ਵਾਪਰੀ ਸੀ, ਜੋ ਲਿਖੀ ਬਾਅਦ ਦੇ ਵਿੱਚ 4 AD ਦੇ ਵਿੱਚ ਗਈ। ਇਸ ਕਾਲ ਵਿੱਚ ਹੀ ਆਰੀਅਨਜ਼ ਨੇ ਆਪਦੇ ਆਪ ਨੂੰ ਤਿੰਨ ਅਲੱਗ-ਅਲੱਗ ਵਰਨਾਂ ਵਿੱਚ ਵੰਡਿਆ ਸੀ, ਜੋ ਪਹਿਲਾਂ ਸਾਰੇ ਇੱਕ ਵੇਵ ਦੇ ਆਰੀਅਨਜ਼ ਹੀ ਹੁੰਦੇ ਸੀ। ਸੋ ਇਸ ਕਾਲ ਵਿੱਚ ਤੀਜੀ ਸ਼੍ਰੇਣੀ ਦੇ ਆਰੀਅਨਜ਼ ਜੱਟ ਬਣੇ, ਯਾਨੀ ਕਿ ਜੋ ਨਿਰੋਲ ਖੇਤੀ ਤੇ ਨਿਰਭਰ ਕਰਦੇ ਸੀ, ਉਹਨਾਂ ਨੂੰ ਜੱਟ ਕਿਹਾ ਜਾਣ ਲੱਗਿਆ। ਇਸ ਤਰ੍ਹਾਂ ਨਾਲ ਜਿਹੜੇ ਸਾਰੇ ਜੱਟ ਕਬੀਲੇ ਆ ਉਹ ਆਰੀਅਨਜ਼ ਆ। ਜੋ ਸਾਰੇ ਜੱਟ ਅੱਜ ਪੰਜਾਬ ਦੇ ਵਿੱਚ ਬਰਾੜ, ਸੰਧੂ, ਗਿੱਲ, ਜੋ ਵੀ ਜੱਟ ਰਹਿੰਦੇ ਆ, ਉਹ ਸਾਰੇ ਆਰੀਅਨਜ਼ ਆ। ਪਰ ਬ੍ਰਾਹਮਣ ਵੀ ਆਰੀਅਨਜ਼ ਆ, ਰਾਜੇ ਵੀ ਆਰੀਅਨਜ਼ ਆ, ਜਿਨ੍ਹਾਂ ਨੇ ਇਸ ਸਦੀ ਦੇ ਵਿੱਚ ਆਪਦੇ ਆਪਦੇ ਕੰਮਾਂ ਨੂੰ ਵੰਡ ਲਿਆ ਸੀ। ਜਿਵੇਂ ਰਾਜੇ ਨੇ ਆਪਦੇ ਆਪ ਨੂੰ ਸਰਵਉੱਚਮ ਮੰਨ ਲਿਆ ਸੀ, ਬ੍ਰਾਹਮਣ ਨੇ ਆਪਦੇ ਆਪ ਨੂੰ ਰੱਬ ਦਾ ਬੰਦਾ ਮੰਨ ਲਿਆ ਸੀ। ਇਸ ਤਰ੍ਹਾਂ ਨਾਲ ਇੱਕ ਸਮਾਜ ਖੜਾ ਹੋ ਗਿਆ ਜੋ ਹਜ਼ਾਰ ਸਾਲਾਂ ਦੇ ਵਿੱਚ ਹੌਲੀ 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 ਬਣਿਆ। ਇਹ ਇੱਕ ਦਿਨ ਦੇ ਵਿੱਚ ਨਹੀਂ ਬਣ ਗਈ ਸੀ। ਇਹ ਦੱਸਣੀ ਬਹੁਤ ਸੌਖੀ ਆ ਚੀਜ਼, ਪਰ ਇਹ ਬਣਦੀ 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 ਨੂੰ ਹਜ਼ਾਰ ਸਾਲ ਲੱਗ ਗਏ ਸੀ। ਆਪਾਂ ਇਸ ਤੋਂ ਅੱਗੇ ਦੇ ਇਤਿਹਾਸ ਨੂੰ ਚਾਰ ਪੱਖਾਂ ਨਾਲ ਜਾਣਿਆ ਕਰਾਂਗੇ ਕਿ ਉਸ ਸਮੇਂ ਰਾਜ ਕਿਸ ਦਾ ਸੀ, ਉਸ ਸਮੇਂ ਧਰਮ ਕਿਹੜਾ ਸੀ, ਉਸ ਸਮੇਂ ਕਮਾਈ ਦਾ ਕੀ ਜਰੀਆ ਸੀ ਅਤੇ ਸਮਾਜ ਕਿਵੇਂ ਰਹਿੰਦਾ ਸੀ। ਜਿਹੜੇ ਇਹ 16 ਇਲਾਕੇ, ਜਾਣੀ ਕਿ ਇਹ 16 ਜਨਪਦਾਂ, ਉਸ ਸਮੇਂ ਦੀਆਂ 16 ਸਟੇਟਾਂ, ਜਿਹੜੇ ਇਹ 16 ਜਨਪਦਾਂ ਸੀ, ਬਸ ਇਹਨਾਂ ਨੇ ਹੀ ਅੱਗੇ ਵਧੀ ਜਾਣਾ ਤੇ ਘਟੀ ਜਾਣਾ। ਕਿਸੇ ਰਾਜੇ ਨੇ ਇਲਾਕਾ ਜਿੱਤ ਲੈਣਾ ਤਾਂ ਉਹਦੇ ਰਾਜ ਨੂੰ ਮਿਟਾ ਕੇ, ਉਹਦੀ ਰਾਜਧਾਨੀ ਨੂੰ ਖਤਮ ਕਰਕੇ ਇੱਕ ਕਰ ਦੇਣਾ। ਕਿਸੇ ਨੇ ਇਲਾਕਾ ਹਾਰ ਜਾਣਾ, ਉਹਨੇ ਆਪਦੇ ਰਾਜ ਦਾ ਨਾਮ ਬਦਲ ਕੇ ਦੂਜੇ ਰਾਜੇ ਦੇ ਨਾਮ ਤੇ ਰੱਖ ਦੇਣਾ। ਇਸ ਕਾਲ ਤੋਂ ਬਾਅਦ ਹੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਲੇ ਇਨਸਾਨ ਨੂੰ ਕਿਹਾ ਜਾਊਗਾ ਕਿ ਇਹ ਇੱਥੋਂ ਦਾ ਮੂਲ ਨਹੀਂ, ਕਿਉਂਕਿ ਅਫੀਸ਼ੀਅਲ ਤੌਰ ਤੇ ਇਹ ਰਸਤਾ ਇਸ ਕਾਲ ਵਿੱਚ ਰੋਕਿਆ ਗਿਆ ਸੀ। ਧਰਮ ਕਿਵੇਂ ਬਦਲਦਾ, ਇਸ ਦਾ ਜ਼ਿਕਰ ਵੀ ਇਤਿਹਾਸ ਦੇ ਵਿੱਚ ਹੀ ਆ। ਜਿਵੇਂ ਇਸ ਸਮੇਂ ਤੱਕ ਸਾਰੀਆਂ ਅਗਿਆਤ ਸ਼ਕਤੀਆਂ, ਜਿਹੜਾ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਸਾਰੀਆਂ ਅਗਿਆਤ ਸ਼ਕਤੀਆਂ ਦੇ ਨਾਮ ਰੱਖ ਕੇ ਉਸ ਨੂੰ ਪੂਜਿਆ ਜਾਂਦਾ ਸੀ, ਉਹਨਾਂ ਦੀ ਉਸਤਤ ਵਿੱਚ ਗੀਤ ਗਾਏ ਜਾਂਦੇ ਸੀ। ਪਰ ਹੁਣ ਹਰ ਸਮੇਂ ਵਿੱਚ ਹੀ, ਅੱਜ ਦੇ ਸਮੇਂ ਵਾਂਗੂ ਉਸ ਸਮੇਂ ਵਿੱਚ ਵੀ ਕੁਝ ਲੋਕ ਇਹੋ ਜਿਹੇ ਹੋਣਗੇ ਜਿਹੜੇ ਇਸ ਚੀਜ਼ ਤੋਂ ਅੱਕ ਗਏ ਹੋਣਗੇ ਕਿ ਯਾਰ ਇਹ ਕੀ ਕਰ ਰਹੇ ਆ, ਇਹ ਤਾਂ ਕੋਈ ਲੌਜਿਕ ਹੀ ਨਹੀਂ ਬਣਦਾ। ਤਾਂ ਉਹਨਾਂ ਲੋਕਾਂ ਨੇ ਵੇਦਾਸ ਨੂੰ ਮੰਨਣ ਤੋਂ ਇਨਕਾਰ ਕਰਤਾ ਤੇ ਉਹਨਾਂ ਲੋਕਾਂ ਨੇ ਸ਼ੁਰੂ ਕੀਤੇ ਉਪਨਿਸ਼ਦ ਲਿਖਣੇ, ਜਿਸ ਵਿੱਚ ਬ੍ਰਾਹਮਣ ਦੀਆਂ ਕਮੀਆਂ ਤੇ ਠੱਗੀਆਂ ਦੱਸਣੀਆਂ ਸ਼ੁਰੂ ਕੀਤੀਆਂ। ਇਸ ਲਹਿਰ ਨੇ ਦੋ ਨਵੇਂ ਧਰਮ ਪੈਦਾ ਕਰ ਦਿੱਤੇ, ਬੁੱਧ ਤੇ ਜੈਨ। ਇਸ ਦੇ ਪਿੱਛੇ ਕਈ ਹੋਰ ਵੀ ਕਾਰਨ ਆ। ਇੱਕ ਗੱਲ ਹੋਰ ਵੀ ਪ੍ਰਚਲਿਤ ਆ ਕਿ ਇਹ ਧਰਮ ਰਾਜਿਆਂ ਨੇ ਪੈਦਾ ਕੀਤੇ ਸੀ ਤਾਂ ਜੋ ਸਾਨੂੰ ਲੁੱਟ ਦੇ ਸਮਾਨ ਵਿੱਚੋਂ ਬ੍ਰਾਹਮਣ ਨੂੰ ਹਿੱਸਾ ਨਾ ਦੇਣਾ ਪਵੇ। ਸੋ ਇਹ ਧਰਮ ਰਾਜੇ ਨੂੰ ਹਿੱਸਾ ਦੇਣ ਲਈ ਨਹੀਂ ਕਹਿੰਦੇ ਸੀ। ਤਾਂ ਇਸ ਤੋਂ ਅਗਲੀ ਵੇਵ ਦੇ ਜਿਹੜੇ ਰਾਜੇ ਸੀ ਉਹ ਬੁੱਧ ਜਾਂ ਜੈਨ ਜ਼ਿਆਦਾ ਸੀ ਤੇ ਬਹੁਤ ਬਾਅਦ ਦੇ ਵਿੱਚੋਂ ਜਾ ਕੇ ਸ਼ਿਸ਼ੂਨਾਗ, ਮਤਲਬ ਇਹਨਾਂ ਦੇ ਵਿੱਚੋਂ ਡਾਇਨੈਸਟੀਜ਼ ਬਣ ਗਈਆਂ ਨਾ ਜਦੋਂ, ਸ਼ਿਸ਼ੂਨਾਗ ਹਿੰਦੂ ਰਾਜਾ ਹੋਊਗਾ। ਹੁਣ ਬ੍ਰਾਹਮਣ ਨੇ ਵੀ ਆਪਦਾ ਧਿਆਨ ਵੈਸ਼ ਜੱਟ ਵੱਲ ਦੇਣਾ ਸ਼ੁਰੂ ਕਰ ਦਿੱਤਾ, ਕਿਉਂਕਿ ਜੱਟ ਗਿਣਤੀ ਦੇ ਵਿੱਚ ਵੀ ਜ਼ਿਆਦਾ ਸੀ। ਤਾਂ ਉਸ ਸਮੇਂ ਸ਼ੂਦਰ ਨੇ ਵੀ ਆਪਦੇ ਆਪ ਨੂੰ ਮੰਨ ਲਿਆ ਕਿ ਯਾਰ ਹੁਣ ਇੱਥੇ ਹੀ ਰਹਿਣਾ ਪੈਣਾ, ਇਹਨਾਂ ਦੀ ਹੀ ਸੇਵਾ ਕਰਨੀ ਪੈਣੀ ਹੈ ਤੇ ਜਿਵੇਂ ਇਹ ਧਰਮਾਂ ਨੂੰ ਮੰਨ ਰਹੇ ਆ, ਮੈਂ ਵੀ ਇੱਕ ਆਪਦਾ ਵੱਖਰਾ ਧਰਮ ਬਣਾ ਲਾਂ। ਤਾਂ ਉਹਨਾਂ ਨੇ ਵੀ ਆਪਦੇ ਇੱਕ ਵੱਖਰੇ ਦੇਵਤੇ ਨੂੰ, ਆਪਦੀ ਇੱਕ ਵੱਖਰੀ ਐਕਸਟਰਨਲ ਪਾਵਰ ਨੂੰ ਮੰਨ ਕੇ ਉਹਦਾ ਨਾਮ ਰੱਖ ਕੇ ਸੇਮ ਉਸੇ ਤਰ੍ਹਾਂ ਹੀ ਧਰਮ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਅਗਲੀ ਵੀਡੀਓ ਵਿੱਚ ਇਹਨਾਂ 16 ਜਨਪਦਾਂ ਬਾਰੇ ਤੇ ਇਹਨਾਂ ਤੋਂ ਅੰਪਾਇਰ ਕਿਵੇਂ ਬਣਿਆ, ਡਾਇਨੈਸਟੀਜ਼ ਕਿਵੇਂ ਬਣੀਆਂ, ਇਹਨਾਂ ਬਾਰੇ ਦੱਸਾਂਗੇ। ਹੁਣ ਸੋਚੋ ਕਿ ਇਹ ਸਮਾਂ ਬਹੁਤ ਚੰਗਾ ਸੀ ਜਦੋਂ ਘੋੜੇ ਨੂੰ ਦਰਦ ਦਿੱਤਾ ਜਾਂਦਾ ਸੀ ਤੇ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਕਿਹੜੇ ਰਾਜ ਦੇ ਵਿੱਚ ਰਹਿੰਦੇ ਆ, ਕਦੋਂ ਰਾਜ ਬਦਲ ਜਾਂਦਾ ਸੀ, ਕਦੋਂ ਦੂਜਾ ਰਾਜਾ ਸਾਡੇ ਤੇ ਹਮਲਾ ਕਰ ਦਿੰਦਾ ਸੀ। ਕਿ ਅੱਜ ਦੇ ਸਮੇਂ ਦੇ ਨਾਲੋਂ ਇਹ ਵਾਲਾ ਸਮਾਂ ਬਹੁਤ ਚੰਗਾ ਸੀ ਜਿਹਦੀ ਤੁਸੀਂ ਗੱਲ ਕਰਦੇ ਹੋ ਕਿ ਯਾਰ ਪੁਰਾਣਾ ਸਮਾਂ ਬਹੁਤ ਚੰਗਾ ਸੀ? ਸਾਰੇ ਹੀ ਲੋਕਾਂ ਨੂੰ ਰਾਜੇ ਨੂੰ ਤੇ ਬ੍ਰਾਹਮਣ ਨੂੰ ਹਿੱਸਾ ਦੇਣਾ ਪੈਂਦਾ ਸੀ। ਕਿ ਅੱਜ ਆਪਾਂ ਐਵੇਂ ਹੀ ਹਿੱਸਾ ਦਿੰਨੇ ਆ ਰਾਜੇ ਨੂੰ ਜਾਂ ਬ੍ਰਾਹਮਣ ਨੂੰ? ਅੱਜ ਦਾ ਸਮਾਂ ਤੇ ਸਾਡੀ ਜ਼ਿੰਦਗੀ ਦੁਬਾਰਾ ਨਹੀਂ ਆਉਣੀ, ਤਾਂ ਕਿਉਂ ਅਸੀਂ ਇਸ ਨੂੰ ਨਿਰਾਸ਼ਾ ਵਿੱਚ ਲੰਘਾਈਏ? ਇਸ ਧਰਤੀ ਨੂੰ ਜਦ ਅਸੀਂ ਇੰਨੇ ਔਖੇ ਸਮੇਂ ਵਿੱਚ ਨਹੀਂ ਛੱਡਿਆ, ਕਿ ਅੱਜ ਅਸੀਂ ਕਰਜ਼ੇ ਜਾਂ ਨਸ਼ੇ ਕਰਕੇ ਧਰਤੀ ਨੂੰ ਛੱਡ ਕੇ ਚਲੇ ਜਾਵਾਂਗੇ? ਅਤੇ ਚਲੇ ਵੀ ਕਿੱਥੇ ਜਾਵਾਂਗੇ? ਕੈਨੇਡਾ ਜਾਂ ਅਮਰੀਕਾ, ਜਿੱਥੇ ਨਸ਼ੇ ਦਾ ਗੜ੍ਹ ਆ, ਜਿਨ੍ਹਾਂ ਨੇ ਇੱਕ ਪੁਲਿਸ ਨਵੀਂ ਬਣਾ ਲਈ ਡਰੱਗ ਨੂੰ ਰੋਕਣ ਲਈ, ਪਰ ਰੋਕਿਆ ਫਿਰ ਵੀ ਨਹੀਂ ਗਿਆ। ਉਹਨਾਂ ਦੀਆਂ ਜ਼ਿਆਦਾਤਰ ਫਿਲਮਾਂ ਡਰੱਗ ਜਾਂ ਡਰੱਗ ਮਨੀ ਤੇ ਬਣਦੀਆਂ, ਉਹਨਾਂ ਦੀਆਂ ਜ਼ਿਆਦਾਤਰ ਸੀਰੀਜ਼ ਡਰੱਗ ਤੇ ਜਾਂ ਡਰੱਗ ਮਨੀ ਤੇ ਬਣਦੀਆਂ। ਮਤਲਬ ਉੱਥੋਂ ਦੇ ਸਮਾਜ ਨੂੰ ਨਸ਼ੇ ਤੋਂ ਵਿਹਲ ਹੈ ਹੀ ਨਹੀਂ, ਯਾਨੀ ਕਿ ਉਹ ਹਰ ਵਕਤ ਸੋਚਦੇ ਵੀ ਨਸ਼ੇ ਬਾਰੇ ਜਾਂ ਨਸ਼ੇ ਦੇ ਪੈਸੇ ਬਾਰੇ ਆ।
ਕਰਜ਼ਾ ਦੂਜਾ ਕਾਰਨ ਹੈ। ਦੂਜਾ ਗੁੰਮਰਾਹ ਸਾਨੂੰ ਕਰਜ਼ੇ ਨਾਲ ਕੀਤਾ ਜਾ ਰਿਹਾ। ਪਰ ਸੋਚੋ, ਕੈਨੇਡਾ ਅਮਰੀਕਾ 'ਚ ਤਾਂ ਘਰ ਵੀ ਇਨਸਾਨ ਸਾਰੀ ਉਮਰ ਵਿੱਚ ਨਹੀਂ ਬਣਾ ਸਕਦਾ, ਉਹ ਵੀ ਸਾਰੀ ਉਮਰ ਕਰਜ਼ੇ ਤੇ ਹੀ ਰਹਿੰਦਾ। ਤੇ ਇਹ ਪੰਜਾਬ ਦੇ ਵਿੱਚ ਆਪਾਂ ਨੂੰ ਵਿਰਾਸਤ ਦੇ ਵਿੱਚ ਹੀ ਮਿਲ ਜਾਂਦਾ। ਇਹ ਨਹੀਂ ਕਿ ਪੰਜਾਬ ਬਹੁਤ ਖੁਸ਼ਹਾਲ ਆ, ਪਰ ਜਿਹਦੇ ਨਾਲ ਜੋੜ ਕੇ ਅਸੀਂ ਇਹਨੂੰ ਵੇਖ ਰਹੇ ਹਾਂ ਉਹ ਕੀ ਆ, ਇਹ ਜਾਣਨਾ ਜ਼ਰੂਰੀ ਆ। ਇੱਕ ਗੱਲ ਆ, ਇਹ ਕੌੜੀ ਹੈ ਪਰ ਸੱਚੀ ਹੈ। ਤੁਸੀਂ ਖਬਰਾਂ ਸੁਣਨੀਆਂ ਬੰਦ ਕਰ ਦਿਓ, ਬਸ ਆਸ-ਪਾਸ ਬਾਰੇ ਹੀ ਸੋਚੋ। ਮੈਂ ਦਾਅਵਾ ਕਰਦਾ ਤੁਹਾਨੂੰ ਇਹੀ ਪੰਜਾਬ ਖੁਸ਼ਹਾਲ ਲੱਗਣ ਲੱਗ ਜੂ। ਖਬਰਾਂ ਸੁਣ ਕੇ ਤੁਸੀਂ ਆਪਦੇ ਆਪ ਨੂੰ ਲੱਗਦਾ ਕਿ ਯਾਰ ਪਤਾ ਨਹੀਂ ਸਮਾਜ ਦੇ ਵਿੱਚ ਕੀ ਨਿਘਾਰ ਆਈ ਜਾਂਦਾ, ਪਰ ਸੋਚੋ, ਖਬਰ ਹਮੇਸ਼ਾ ਹੀ ਕਤਲ ਦੀ ਦਿਖਾਉਂਦੇ ਆ, ਜਨਮ ਦੀ ਖਬਰ ਸਾਨੂੰ ਕਦੇ ਨਹੀਂ ਦਿਖਾਈ ਜਾਂਦੀ। ਮੈਨੂੰ ਇਹ ਨਾ ਕਿਹੋ ਕਿ ਬਾਈ ਤੈਨੂੰ ਨਹੀਂ ਪਤਾ ਪੰਜਾਬ ਦੇ ਹਾਲਾਤਾਂ ਦਾ। ਮੈਨੂੰ ਇਕੱਲੇ ਇਕੱਲੇ ਹਾਲਾਤ ਦਾ ਅੱਜ ਦਾ ਵੀ ਪਤਾ ਆ ਤੇ ਮੈਨੂੰ ਉਸ ਸਮੇਂ ਦਾ ਵੀ ਪਤਾ ਜਦੋਂ ਅਬਦਾਲੀ ਗਜਨੀ ਵਰਗੇ ਛੱਤਰ ਮਾਰ ਕੇ ਸਾਡੀ ਫਸਲ ਖੋਹ ਕੇ ਲੈ ਜਾਂਦੇ ਸੀ। ਉਹਨਾਂ ਨਾਲੋਂ ਤਾਂ ਅੱਜ ਅਸੀਂ ਕਈ ਗੁਣਾ ਚੰਗੇ ਆ। ਇਸ ਮੁਹਿੰਮ ਤਹਿਤ ਕਿ ਅਸੀਂ ਅੱਜ ਚੰਗੇ ਆ ਜਾਂ ਅਸੀਂ ਇਦੋਂ ਅੱਗੇ ਚੰਗੇ ਹੋਵਾਂਗੇ, ਇਸ ਚੀਜ਼ ਨਾਲ ਅਸੀਂ ਕੁਝ ਨਹੀਂ ਲੈਣਾ ਕਿ ਅਸੀਂ ਪਹਿਲਾਂ ਕੀ ਸੀ, ਅਸੀਂ ਫਿਊਚਰ ਵਿੱਚ ਕੀ ਹੋਵਾਂਗੇ। ਸਾਡਾ ਮਤਲਬ ਆ ਸਿਰਫ ਤੇ ਸਿਰਫ ਪ੍ਰੈਜ਼ੈਂਟ ਨਾਲ ਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਕਿਵੇਂ ਖੁਸ਼ ਹੋ ਕੇ ਜ਼ਿੰਦਗੀ ਜਿਉਣੀ ਆ, ਜੋ ਅਸੀਂ ਅੱਜ ਨਿਰਾਸ਼ਾ ਵਿੱਚ ਲੰਘਾ ਰਹੇ ਆ। ਇਸ ਮੁਹਿੰਮ ਤਹਿਤ ਇਤਿਹਾਸ ਦੱਸਣ ਦੀ ਸਾਡੀ ਇਸ ਲਹਿਰ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਅਗਲੀ ਵੀਡੀਓ ਵਿੱਚ ਜਲਦ ਹੀ, ਤਦ ਤੱਕ ਲਈ ਰੱਬ ਰਾਖਾ।